ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੋਊਗਾ ਕਿ ਨੇਪਾਲ ਵਿੱਚ ਕੀ ਚੱਲ ਰਿਹਾ। ਸਰਕਾਰ ਦੇ ਖਿਲਾਫ ਜੋ ਦੰਗੇ ਫਸਾਦ ਜੋ ਚੱਲ ਰਹੇ ਨੇ ਬਹੁਤ ਜ਼ਿਆਦਾ, ਇਹਨਾਂ ਦੇ ਕੀ ਕਾਰਨ ਬਣੇ ਬਣੇ ਨੇ, ਆਪਾਂ ਉਸ ਬਾਰੇ ਅੱਜ ਗੱਲ ਕਰਾਂਗੇ। ਇਹ ਗੱਲ ਤੁਹਾਨੂੰ ਵੀ ਪਤਾ ਵੀ ਜਿਹੜੇ ਨੇਪਾਲ ਦੇ ਲੋਕ ਨੇ, ਆਪਣੇ ਇੰਡੀਆ 'ਚ ਨੌਕਰੀ ਕਰਨ ਲਈ ਆਉਂਦੇ ਨੇ, ਉੱਧਰ ਗਰੀਬੀ ਬਹੁਤ ਜ਼ਿਆਦਾ, ਨਾ ਉਹ ਕਿਸੇ ਨਾਲ ਛੇਤੀ ਜੰਗ ਲੜਨ ਅਤੇ ਉਹਨਾਂ ਨੂੰ ਹੁਣ ਦੇ ਟਾਈਮ 'ਚ ਦੋ ਵਕਤ ਦੀ ਛੇਤੀ ਰੋਟੀ ਵੀ ਨਹੀਂ ਸੀ ਮਿਲ ਰਹੀ। ਪਰ ਜਿਹੜੇ ਉਹਨਾਂ ਦੇ ਐਮ ਐਲ ਏ ਨੇ ਜਾਂ ਸਰਕਾਰ ਆ ਉੱਥੇ ਦੀ, ਜਿਹੜੀ ਲੋਕ ਨੇਗੇ ਹੈ ਨਾ, ਜਿਵੇਂ ਐਮ ਐਲ ਏ ਹੋ ਗਏ, ਮੰਤਰੀ, ਉਹਨਾਂ ਦੇ ਬੱਚੇ ਬਹੁਤ ਲਗਜ਼ਰੀ ਅਤੇ ਬਾਹਰ ਬੈਠੇ ਬਹੁਤ ਚੰਗੀ ਜ਼ਿੰਦਗੀ ਜਿਉਂਦੇ ਸੀਗੇ। ਅਤੇ ਇਸੇ ਚੀਜ਼ ਨੂੰ ਦੇਖਦੇ ਉੱਥੇ ਦੇ ਲੋਕਾਂ ਨੇ ਸੋਸ਼ਲ ਮੀਡੀਆ 'ਤੇ ਇਸ ਚੀਜ਼ ਨੂੰ ਚਲਾਉਣਾ ਸ਼ੁਰੂ ਕੀਤਾ ਅਤੇ ਇਹਨਾਂ ਨੂੰ ਸਵਾਲ ਕੀਤਾ ਸਰਕਾਰ ਨੂੰ ਵੀ ਤੁਸੀਂ ਆਪ ਇੰਨੀ ਵਧੀਆ ਜ਼ਿੰਦਗੀ ਜਿਉਂਦੇ ਹੋ, ਇੰਨਾ ਕਰੋੜਾਂ ਰੁਪਈਆ ਸਾਂਭਿਆ ਤੁਹਾਨੇ, ਅਤੇ ਉਹਨਾਂ ਦੇ ਜਿਹੜੇ ਦੇਸ਼ ਦੇ ਖਿਲਾਫ ਉਹਨਾਂ ਨੇ ਜਿਹੜੇ ਘੁਟਾਲੇ ਕੀਤੇ ਉੱਥੇ ਦੇ ਮੰਤਰੀਆਂ ਨੇ, ਐਮ ਐਲ ਏ ਨੇ, ਉਹਦਾ ਜਿਹੜਾ ਉਹਨਾਂ ਦਾ ਚਿੱਠਾ ਸੀ ਸਰਕਾਰ ਦਾ, ਉਹ ਉਹਨਾਂ ਨੇ ਸੋਸ਼ਲ ਮੀਡੀਆ 'ਤੇ ਖੋਲ੍ਹਣਾ ਸ਼ੁਰੂ ਕਰਤਾ। ਔਰ ਜਦੋਂ ਉਹਨਾਂ ਨੂੰ ਸਾਰਾ ਕੁਛ ਚਿੱਠਾ ਖੁੱਲ੍ਹਣ ਲੱਗ ਗਿਆ ਤਾਂ ਉਹਨਾਂ ਨੂੰ ਆਪਦਾ ਡਰ ਲੱਗਣ ਲੱਗ ਗਿਆ ਵੀ ਆਹ ਕੀ ਹੋਣ ਲੱਗ ਗਿਆ। ਅਤੇ ਉਹਨਾਂ ਨੇ ਚੌਵੀ ਖਨੀ ਪੱਚੀ ਐਪਾਂ, ਮੇਰੇ ਯਾਦ ਨਹੀਂ ਹੁਣ, ਖਨੀ ਚੌਵੀ ਐਪਾਂ ਸੀਗੀਆਂ ਜਿਹੜੀਆਂ ਬੈਨ ਕਰਤੀਆਂ, ਜਿਹਦੇ ਰਾਹੀਂ ਉਹ ਇਸ ਚੀਜ਼ ਦਾ ਪ੍ਰਚਾਰ ਨਾ ਕਰ ਸਕਣ, ਜਿਵੇਂ WhatsApp ਹੋ ਗਈ, ਫੇਸਬੁੱਕ ਜਾਂ ਇੰਸਟਾਗ੍ਰਾਮ, ਜਿੰਨੀਆਂ ਵੀ ਐਪਾਂ ਸੀ ਉਹ ਉਹਨਾਂ ਨੇ ਬੈਨ ਕਰਤੀਆਂ। ਉਸ ਤੋਂ ਬਾਅਦ ਉਹਨਾਂ ਨੇ ਸਰਕਾਰ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ, ਦੰਗ ਸ਼ੁਰੂ, ਜਿਵੇਂ ਆਪਾਂ ਇੱਕ ਰੈਲੀ ਕੱਢਦੇ ਹੁੰਦੇ ਹਾਂ ਵਗੈਰਾ, ਉਹਨਾਂ ਦੇ ਖਿਲਾਫ ਕਰਨੀ ਸ਼ੁਰੂ ਕਰਤੀਆਂ। ਅਤੇ ਉਹਦੇ ਵਿੱਚ ਕੀ ਕੀਤਾ ਸਰਕਾਰ ਨੇ, ਸਿੱਧਾ ਔਡਰ ਦੇ ਦਿੱਤਾ ਵੀ ਇਹਨਾਂ ਨੂੰ ਗੋਲੀ ਮਾਰ ਦਿਓ। ਅਤੇ ਉੱਥੇ ਜਿਹੜੀ ਇਹਨਾਂ ਨੇ ਨਿਊਜ਼ ਵੱਲੋਂ ਦਿੱਤੀ ਗਈ, ਉਹਦੇ ਵਿੱਚ ਤਾਂ ਦਸ ਬੱਚੇ ਮਾਰੇ ਗਏ, ਪਰ ਦਸ ਤੋਂ ਜ਼ਿਆਦਾ ਕੀ ਚਾਲੀ ਤੋਂ ਜ਼ਿਆਦਾ ਜਿਹੜੇ ਜਵਾਕਾਂ ਨੂੰ ਸਿੱਧਾ ਹੈੱਡ ਸ਼ੋਟ ਮਾਰਿਆ ਗਿਆ, ਗੋਲੀ ਮਾਰੀ ਗਈ, ਬੱਚਿਆਂ ਨੂੰ ਮਾਰ ਦਿੱਤਾ ਗਿਆ। ਅਤੇ ਉਸ ਤੋਂ ਬਾਅਦ ਬਹੁਤ ਲੋਕਾਂ ਨੂੰ ਮਾਰਿਆ, ਜਿਨ੍ਹਾਂ ਦੀ ਲਾਸ਼ਾਂ ਨੂੰ ਵੀ ਫੂਕ ਦਿੱਤਾ ਵੀ ਕਿਸੇ ਨੂੰ ਕੋਈ ਸਬੂਤ ਨਾ ਮਿਲੇ। ਉਸ ਤੋਂ ਬਾਅਦ ਉੱਥੇ ਦੇ ਸਰਕਾਰ ਜਿਹੜੇ ਲੋਕ ਸੀ ਇੰਨਾ ਜ਼ਿਆਦਾ ਭੜਕ ਗਏ, ਬਹੁਤ ਜ਼ਿਆਦਾ, ਅਤੇ ਉਹਨਾਂ ਨੇ ਘਰ ਫੂਕਣੇ ਕੀ, ਜਿਹੜੀ ਉੱਥੇ ਦੀ ਅਸੈਂਬਲੀ ਸੀ, ਜਿੰਨੇ ਵੀ ਐਮ ਐਲ ਏ ਸੀ ਜਿਹੜੇ ਹੱਥ ਲੱਗ ਗਏ ਉਹ ਨੰਗੇ ਕਰਕੇ ਕੁੱਟੇ, ਅਤੇ ਜਿੰਨੇ ਮੰਤਰੀ ਹੱਥ ਲੱਗਣ ਲੱਗੇ ਉਹਨਾਂ ਨੂੰ ਮਾਰਨਾ ਸ਼ੁਰੂ ਕਰਤਾ। ਸਾਰੇ ਕਿਤੇ ਅੱਗ ਹੀ ਅੱਗ ਲਾਤੀ, ਗੱਡੀਆਂ ਕਾਰਾਂ ਸਭ ਕੁਝ ਫੂਕਤਾ। ਅਤੇ ਉੱਥੇ ਦਾ ਜਿਹੜਾ ਸੀ ਐਮ ਸੀਗਾ ਉਹ ਦੇਸ਼ ਛੱਡ ਕੇ ਭੱਜ ਗਿਆ, ਕਿਉਂਕਿ ਅਗਲਾ ਨੰਬਰ ਉਹਦਾ ਲੱਗਣਾ ਸੀ, ਜੇ ਨਾ ਭੱਜਦਾ ਉਹਨੂੰ ਮਾਰ ਦੇਣਾ ਸੀ। ਅਤੇ ਕੁਝ ਦੋ ਤਿੰਨ ਦਿਨਾਂ ਦੇ ਅੰਦਰ ਸਾਰਾ ਤਖਤਾ ਹੀ ਬਦਲ ਕੇ ਧਰਤਾ। ਤੁਸੀਂ ਸੋਚੋ, ਸਾਰਾ ਨੇਪਾਲ ਹੀ ਫੂਕ ਕੇ ਧਰਤਾ ਅਤੇ ਵੱਡੇ ਵੱਡੇ ਜਿਹੜੇ ਇਤਿਹਾਸਕ ਜਗ੍ਹਾ ਸੀ ਉੱਥੇ ਲੋਕਾਂ ਨੇ ਫੂਕਣੀਆਂ ਸ਼ੁਰੂ ਕਰਤੀਆਂ ਅਤੇ ਬਹੁਤ ਬੁਰਾ ਹਾਲ ਹੋਇਆ। ਅਤੇ ਇਹ ਚੀਜ਼ ਪਹਿਲਾਂ ਵੀ ਹੋ ਚੁੱਕੀ ਹੈ, ਜਦੋਂ ਬੰਗਲਾਦੇਸ਼ ਬਣਿਆ ਸੀਗਾ ਅਤੇ ਸ਼੍ਰੀਲੰਕਾ 'ਚ ਹੋਇਆ ਸੀਗਾ ਅਤੇ ਹੁਣ ਇਹ ਨੇਪਾਲ ਵਿੱਚ ਹੋਇਆ। ਬਾਕੀ ਜਿੱਥੋਂ ਬਾਕੀ ਇਸ ਬਾਰੇ ਸਾਨੂੰ ਕੋਈ ਹੋਰ ਵੀ ਜਾਣਕਾਰੀ ਮਿਲਦੀ ਆ, ਆਪ ਜੀ ਨਾਲ ਜ਼ਰੂਰ ਸਾਂਝੀ ਕਰਾਂਗੇ। ਬਾਕੀ ਤੁਹਾਨੂੰ ਕੀ ਲੱਗਦਾ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।